ਗੁਰਸਿੱਖ ਨੌਜਵਾਨ ਦੇ ਵੱਲੋਂ ਲਾਲ ਕਿਲੇ ਦੇ ਅੰਦਰ ਜਿਹੜਾ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਗੁਰਸਿੱਖ ਨੌਜਵਾਨ ਨੂੰ ਲਾਲ ਕਿਲੇ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਜਾਂਦਾ, ਕਿਉਂਕਿ ਉਸ ਗੁਰਸਿੱਖ ਨੌਜਵਾਨ ਦੇ ਕਕਾਰ ਪਾਏ ਹੋਏ ਸੀ।
ਉਹ ਸੰਵਿਧਾਨ ਤਾਂ ਸਾਡਾ ਆਪਣਾ ਹੀ ਹੈ, ਸਾਡੇ ਲਈ ਬਣਿਆ ਸੀ, ਪਰ ਜਦੋਂ ਸੰਵਿਧਾਨ ਦੀ ਦੁਰਵਰਤੋਂ ਹੋਣੀ ਸ਼ੁਰੂ ਹੋ ਜਾਏ, ਉਹ ਲੋਕ ਜਿਹੜੇ ਕਹਿੰਦੇ ਅਸੀਂ ਸੰਵਿਧਾਨ ਦੇ ਰਾਖੇ ਹਾਂ, ਉਹ ਸੰਵਿਧਾਨ ਦੇ ਨੂੰ ਪਾੜਨ ਵਾਲੇ, ਸੰਵਿਧਾਨ ਨੂੰ ਵਿਗਾੜਨ ਵਾਲੇ ਬਣ ਜਾਣ। ਉੱਨੀ ਸੌ ਉਣੰਜਾ ਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਬੀ ਲਿਖਣੀ ਬੋਲਣੀ ਛੱਡ ਦਿਓ। ਉੱਨੀ ਸੌ ਇਕਵੰਜਾ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਸਾਰੇ ਹਿੰਦੂਆਂ ਨੂੰ, ਜਨਸੰਘੀਆਂ ਨੇ ਕਿਹਾ ਕਿ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਓ। ਇਹ ਪੰਜਾਬੀਆਂ ਦੇ ਤੇ ਸਿੱਖਾਂ ਦੇ ਮੁੱਢੋਂ ਕਦੀਮੋਂ ਦੁਸ਼ਮਣ ਆ। ਵੰਡ ਵੇਲੇ ਉੱਨੀ ਸੌ ਛਿਆਹਠ ਦੀ ਗੱਲ ਹੈ ਮਾਸਟਰ ਤਾਰਾ ਸਿੰਘ ਨੇ ਮਰਨ ਵਰਤ ਰੱਖਿਆ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ।
ਜੀ, ਬਿਲਕੁਲ।
ਉਹਦੇ ਵਿਰੋਧ ਦੇ ਵਿੱਚ ਜਗਦੱਤ ਸ਼ਰਮਾ ਸੀ ਕਿ ਇਹਨਾਂ ਦਾ ਭਾਜਪਾ ਦਾ ਜਨਸੰਘੀ, ਉਹਨੇ ਰੱਖ ਲਿਆ। ਦਮਦਮਾ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਗੁਰੂ ਗੋਬਿੰਦ ਸਿੰਘ ਮਾਰਗ ਲਿਖ ਕੇ ਉਹਨਾਂ ਉੱਤੇ ਬੋਰਡ ਲੱਗੇ ਨਾ ਕਿ ਗੁਰੂ ਗੋਬਿੰਦ ਸਿੰਘ ਮਾਰਗ। ਤੁਸੀਂ ਇਹ ਦੇਖੋ ਵੀ ਕਿੱਥੋਂ ਕਿੱਥੋਂ ਤੱਕ ਬੋਰਡ ਲਾਏ ਸੀਗੇ ਸਰਕਾਰ ਨੇ, ਉਦੋਂ ਗਿਆਨੀ ਜੈਲ ਸਿੰਘ ਦੀ ਅਗਵਾਈ ਚ ਲੱਗੇ ਸੀ। ਇਹਨਾਂ ਭਾਜਪਾਈਆਂ ਨੇ, ਜਨਸੰਘੀਆਂ ਨੇ ਉਹ ਬੋਰਡ ਹੀ ਪੱਟਦੇ ਸਾਰੇ ਜਿਹੜੇ ਪੱਥਰ ਲਾਏ ਸੀ। ਜਿਹੜੇ ਜਨਸੰਘੀ ਆ ਇਹ, ਉਹ ਜਿਹੜੇ ਉਸ ਵੇਲੇ ਫੌਜੀਆਂ ਜਿਹੜੇ ਫੌਜੀਆਂ ਨੇ ਹਮਲਾ ਕੀਤਾ, ਜਿਹੜੇ ਫੌਜੀ ਉਦੋਂ ਮਾਰੇ ਸੀਗੇ ਸਿੰਘਾਂ ਨੇ ਅੰਦਰ ਬੈਠਿਆਂ ਨੇ, ਅੱਜ ਵੀ ਉਹਨਾਂ ਦੀ ਯਾਦ 'ਚ ਛੇ ਤਰੀਕ ਛੇ ਜੂਨ ਨੂੰ ਹਰ ਸਾਲ ਦਿਨ ਮਨਾਉਂਦੇ ਆ। ਉਹ ਵੀ ਇੱਕ ਪੰਡਤ ਜੀ ਆਏ ਸੀ, ਕਿਰਪਾ ਰਾਮ ਜੀ, ਇਕੱਠੇ ਹੋ ਕੇ ਕਿ ਗੁਰੂ ਸਾਹਿਬ ਸਾਡੇ ਤਾਂ ਜਨੇਊ ਨੂੰ ਖਤਰਾ ਹੈ, ਤੁਹਾਡਾ ਧਾਰਮਿਕ ਜਿਹੜਾ ਚਿੰਨ੍ਹ ਆ ਜਨੇਊ, ਉਹਨੂੰ ਬਚਾਉਣ ਲਈ ਸਾਡੇ ਗੁਰੂ ਸਾਹਿਬ ਬਲੀਦਾਨ ਦਿੰਦੇ ਆ, ਤੇ ਤੁਸੀਂ ਸਾਡੇ ਧਾਰਮਿਕ ਚਿੰਨ੍ਹਾਂ ਦੇ ਉੱਤੇ ਇਸ ਤਰ੍ਹਾਂ ਨਿਸ਼ਾਨੇ ਲਾਉਂਦੇ ਹੋ। ਤੁਸੀਂ ਇਸ ਭੈੜੀ ਨਜ਼ਰ ਨਾਲ ਉਹਨਾਂ ਨੂੰ ਵੇਖਦੇ ਹੋ, ਹਰੇਕ ਗੱਲ ਦੇ ਵਿੱਚ ਪਾਕਿਸਤਾਨ ਨੂੰ ਭੰਡਦੇ ਹੋ।
ਐਲੀਗੇਸ਼ਨ ਲਾਏ ਜਾਂਦੇ ਆ ਪਾਕਿਸਤਾਨ ਦੇ।
ਪਾਕਿਸਤਾਨ ਚਲੇ ਜਾਈਏ, ਉੱਥੇ ਕੋਈ ਪਾਬੰਦੀ ਨਹੀਂ ਕਿਸੇ ਬਾਹਰਲੇ ਮੁਲਕ ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਚਲੇ ਜਾਓ, ਕਿਤੇ ਨਹੀਂ ਪਾਬੰਦੀ।
ਜੀ।
ਯੂਰਪ ਚਲੇ ਜਾਓ, ਕਿਤੇ ਨਹੀਂ ਪਾਬੰਦੀ। ਸਾਡੇ ਮੁਲਕ 'ਚ ਸਾਨੂੰ ਕਿਉਂ ਨੀਵਾਂ ਦਿਖਾਇਆ ਜਾਂਦਾ?
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਕਸਰ ਭਾਰਤ ਦੇਸ਼ ਦੇ ਵਿੱਚ ਵਿਵਾਦ ਬਣਦੇ ਰਹਿੰਦੇ ਔਰ ਇੱਕ ਵਿਵਾਦ ਫਿਰ ਆ ਜਿਹੜਾ ਦੁਬਾਰੇ ਉਹ ਸਿੱਖਾਂ ਦੇ ਨਾਲ ਸੰਬੰਧਿਤ ਹੈ। ਬੀਤੇ ਕੱਲ ਗੁਰਸਿੱਖ ਨੌਜਵਾਨ ਦੇ ਵੱਲੋਂ ਲਾਲ ਕਿਲੇ ਦੇ ਅੰਦਰ ਜਿਹੜਾ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਆਜ਼ਾਦੀ ਦਿਹਾੜਾ ਮਨਾਉਣ ਦੇ ਲਈ, ਪਰ ਉਸ ਗੁਰਸਿੱਖ ਨੌਜਵਾਨ ਨੂੰ ਲਾਲ ਕਿਲੇ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਜਾਂਦਾ, ਕਿਉਂਕਿ ਉਸ ਗੁਰਸਿੱਖ ਨੌਜਵਾਨ ਦੇ ਕਕਾਰ ਪਾਏ ਹੋਏ ਸੀ, ਸ਼੍ਰੀ ਸਾਹਿਬ ਪਾਇਆ ਹੋਇਆ ਸੀ, ਹੱਥ ਦੇ ਵਿੱਚ ਕੜਾ ਪਾਇਆ ਹੋਇਆ ਸੀ। ਸਿੱਖਾਂ ਨੇ ਸੱਠ ਪਰਸੈਂਟ ਕੁਰਬਾਨੀਆਂ ਨੇ ਜਿਹੜੀਆਂ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਦਿੱਤੀਆਂ। ਇਹ ਮਾਮਲਾ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਜੈਪੁਰ ਦੇ ਵਿੱਚ ਤਰਨਤਾਰਨ ਦੀ ਲੜਕੀ ਗੁਰਪ੍ਰੀਤ ਕੌਰ ਨੂੰ ਜਿਹੜਾ ਸ਼੍ਰੀ ਸਾਹਿਬ ਪਾਏ ਹੋਣ ਕਰਕੇ ਔਰ ਹੱਥ ਦੇ ਵਿੱਚ ਕੜਾ ਪਾਏ ਹੋਣ ਕਰਕੇ ਜਿਹੜਾ ਯੂਪੀਐਸਸੀ ਦੇ ਪੇਪਰ ਦੇ ਵਿੱਚ ਬੈਠਣ ਤੋਂ ਰੋਕ ਦਿੱਤਾ ਜਾਂਦਾ। ਉਸ ਤੋਂ ਪਹਿਲਾਂ ਹਿਸਾਰ ਦੇ ਵਿੱਚ ਗੁਰਸਿੱਖ ਨੌਜਵਾਨ ਦੇ ਗੁੱਟ ਦੇ ਵਿੱਚ ਕੜਾ ਪਾਇਆ ਹੋਇਆ ਸੀ, ਉਹਨਾਂ ਨੂੰ ਵੀ ਇਸੇ ਕਾਰਨ ਕਰਕੇ ਪੇਪਰ ਦੇ ਵਿੱਚ ਬੈਠਣ ਤੋਂ ਰੋਕ ਦਿੱਤਾ ਜਾਂਦਾ। ਸਿੱਖਾਂ ਦੇ ਨਾਲ ਵਿਤਕਰਾ ਕਿਉਂ, ਸਿੱਖਾਂ ਦੇ ਕਕਾਰਾਂ ਤੇ ਇਤਰਾਜ਼ ਕਿਉਂ, ਇਸ ਤੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕਮਲਜੀਤ ਸਿੰਘ ਬਰਾੜ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਜੀ?
ਕਿਰਪਾ ਸਤਿਗੁਰਾਂ ਦੀ ਮਿਹਰ ਹੈ ਜੀ।
ਜੀ, ਪਰ ਕੀ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਠੀਕ ਲੱਗਦਾ, ਉਹਨੂੰ ਤੁਸੀਂ ਆਪਣਾ ਮੰਨਦੇ ਹੋ?
ਦੇਖੋ, ਸੰਵਿਧਾਨ ਤਾਂ ਸਾਡਾ ਆਪਣਾ ਹੀ ਆ, ਸਾਡੇ ਲਈ ਬਣਿਆ ਸੀ, ਪਰ ਜਦੋਂ ਸੰਵਿਧਾਨ ਦੀ ਦੁਰਵਰਤੋਂ ਹੋਣੀ ਸ਼ੁਰੂ ਹੋ ਜੇ, ਉਹ ਲੋਕ ਜਿਹੜੇ ਕਹਿੰਦੇ ਅਸੀਂ ਸੰਵਿਧਾਨ ਦੇ ਰਾਖੇ ਹਾਂ, ਉਹ ਸੰਵਿਧਾਨ ਦੇ ਨੂੰ ਪਾੜਨ ਵਾਲੇ, ਸੰਵਿਧਾਨ ਨੂੰ ਵਿਗਾੜਨ ਵਾਲੇ ਬਣ ਜਾਣ, ਨਾਅਰਾ ਦੇਣ ਕਿ ਅਸੀਂ ਸੰਵਿਧਾਨ ਬਚਾਉਣਾ ਹੈ, ਤਾਂ ਉਦੋਂ ਫਿਰ ਸਾਡੇ ਗੱਲੋਂ ਗੱਲ ਵੱਸੋਂ ਬਾਹਰ ਹੋ ਜਾਂਦੀ ਹੈ।
ਜੀ। ਹੂੰ। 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 ਜੀ। ਹੂੰ।
ਤੁਸੀਂ ਗੱਲ ਭਾਜਪਾ ਦੀ ਕੀਤੀ, ਜਨਸੰਘ ਦੀ ਕੀਤੀ ਹੈ, ਤੁਸੀਂ ਉਹਨਾਂ ਦੀ ਨਫ਼ਰਤ ਦੀ ਗੱਲ ਕੀਤੀ ਹੈ ਸਿੱਖਾਂ ਪ੍ਰਤੀ, ਇਹ ਅੱਜ ਦੀ ਨਹੀਂ, ਇਹ ਤਾਂ ਉੱਨੀ ਸੌ ਉਣੰਜਾ ਦੀ ਹੈ।
ਜੀ। ਹੂੰ।
ਉੱਨੀ ਸੌ ਇਕਵੰਜਾ ਦੀ ਗੱਲ ਕਰ ਲਓ, ਉੱਨੀ ਸੌ ਉਣੰਜਾ ਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਬੀ ਲਿਖਣੀ ਬੋਲਣੀ ਛੱਡ ਦਿਓ।
ਜੀ। ਹੂੰ।
ਉੱਨੀ ਸੌ ਇਕਵੰਜਾ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਸਾਰੇ ਹਿੰਦੂਆਂ ਨੂੰ, ਜਨਸੰਘੀਆਂ ਨੇ ਕਿਹਾ ਕਿ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਓ।
ਜੀ। ਹੂੰ।
ਇਹ ਪੰਜਾਬੀਆਂ ਦੇ ਤੇ ਸਿੱਖਾਂ ਦੇ ਮੁੱਢੋਂ ਕਦੀਮੋਂ ਦੁਸ਼ਮਣ ਆ। ਤੁਸੀਂ ਸੋਚੋ ਕਿ ਇੱਕ ਵਾਰੀ ਪੰਜਾਬੀ ਸੂਬੇ ਬਣਨ ਵੇਲੇ, ਉੱਨੀ ਸੌ ਛਿਆਹਠ ਦੀ ਗੱਲ ਹੈ, ਮਾਸਟਰ ਤਾਰਾ ਸਿੰਘ ਨੇ ਮਰਨ ਵਰਤ ਰੱਖਿਆ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ।
ਜੀ। ਬਿਲਕੁਲ।
ਉਹਦੇ ਵਿਰੋਧ ਦੇ ਵਿੱਚ ਜਗਦੱਤ ਸ਼ਰਮਾ ਸੀ ਇਹਨਾਂ ਦਾ ਭਾਜਪਾ ਦਾ ਜਨਸੰਘੀ, ਉਹਨੇ ਰੱਖ ਲਿਆ ਕਿ ਪੰਜਾਬੀ ਸੂਬਾ ਨਹੀਂ ਬਣਨਾ ਚਾਹੀਦਾ।
ਹੂੰ। ਜੀ।
ਫਿਰ ਜਦੋਂ ਆਪਣਾ ਦਮਦਮਾ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਗੁਰੂ ਗੋਬਿੰਦ ਸਿੰਘ ਮਾਰਗ ਲਿਖ ਕੇ ਉਹਨਾਂ ਦੇ ਉੱਤੇ ਬੋਰਡ ਲੱਗੇ ਨਾ ਕਿ ਗੁਰੂ ਗੋਬਿੰਦ ਸਿੰਘ ਮਾਰਗ ਆ, ਤੁਸੀਂ ਇਹ ਦੇਖੋ ਵੀ ਕਿੱਥੋਂ ਕਿੱਥੋਂ ਤੱਕ ਬੋਰਡ ਲਾਏ ਸੀਗੇ ਸਰਕਾਰ ਨੇ, ਉਦੋਂ ਗਿਆਨੀ ਜੈਲ ਸਿੰਘ ਦੀ ਅਗਵਾਈ 'ਚ ਲੱਗੇ ਸੀ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਤਾਂ ਉਸ ਵੇਲੇ ਇਹਨਾਂ ਭਾਜਪਾਈਆਂ ਨੇ, ਜਨਸੰਘੀਆਂ ਨੇ ਉਹ ਬੋਰਡ ਹੀ ਪੱਟਤੇ ਸੀ ਸਾਰੇ ਜਿਹੜੇ ਮੀਲ ਪੱਥਰ ਲਾਏ ਸੀ ਕਿ ਇਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਾਂ ਨਾ ਦਿੱਤਾ ਜਾਵੇ।
ਜੀ। ਹੂੰ।
ਸਾਡੀ ਜਿਹੜੀ ਧਾਰਾ ਪੱਚੀ ਬੀ ਤੁਸੀਂ ਕਹਿੰਦੇ ਹੋ ਗੱਲ ਕੀਤੀ ਆਪਾਂ, ਉਹ ਕਹਿੰਦੀ ਆ ਕਿ ਆਪਦੇ ਧਰਮ ਦੀ ਗੱਲ ਆਜ਼ਾਦੀ ਨਾਲ ਕਰ ਸਕਦੇ ਹੋ, ਆਪਦੇ ਧਰਮ ਦਾ ਪ੍ਰਚਾਰ ਕਰ ਸਕਦੇ ਹੋ, ਤੁਸੀਂ ਕੋਈ ਵੀ ਧਰਮ ਅਪਣਾ ਸਕਦੇ ਹੋ।
ਹੂੰ। ਹੂੰ। ਕਕਾਰ ਰੱਖਣ ਦਾ ਅਧਿਕਾਰ ਵੀ ਧਾਰਾ ਵੀਹ ਹੈ ਜਿਹੜੀ ਉਹ ਦਿੰਦੀ ਹੈ।
ਮੈਂ ਕਹਿੰਦਾ ਕਕਾਰ ਰੱਖਣ ਦੀ ਗੱਲ ਜਿੱਥੇ ਆ ਗਈ ਨਾ, ਕਕਾਰ ਸਾਨੂੰ ਪਾਤਸ਼ਾਹ ਨੇ ਬਖਸ਼ਿਆ ਇਹ ਇਹ ਇਸ ਤੋਂ ਪਹਿਲਾਂ ਕੋਈ ਰੱਖਦਾ ਨਹੀਂ ਸੀ ਹਥਿਆਰ ਤੇ ਕਕਾਰ।
ਜੀ ਬਿਲਕੁਲ। ਹੂੰ।
ਜਿਹੜੇ ਪੰਜ ਕਕਾਰ ਇਹ ਪਾਤਸ਼ਾਹ ਦੀ ਦੇਣ ਹੈ। ਇੱਥੇ ਬਾਦਲਾਂ ਨੇ ਪਾਤਸ਼ਾਹ ਨਾਲ ਪੰਗਾ ਲਿਆ ਏ, ਮੱਥਾ ਲਾਇਆ ਗੁਰੂ ਨਾਲ, ਤੇ ਬਾਦਲਾਂ ਦਾ ਕੱਖ ਨਹੀਂ ਰਿਹਾ ਤੇ ਰਹਿਣਾ ਇਹਨਾਂ ਜਨਸੰਘੀਆਂ ਦਾ ਵੀ ਨਹੀਂ।
ਜੀ।
ਜਿਸ ਪੱਧਰ ਤੇ ਇਹ ਨਫ਼ਰਤ ਫੈਲਾ ਰਹੇ, ਇਹ ਮੁਲਕ ਪਿਆਰ ਮੁਹੱਬਤ ਦਾ ਸੰਦੇਸ਼ ਦੇਣ ਵਾਲਿਆਂ ਦਾ ਏ।
ਹੂੰ।
ਇਹ ਮੁਲਕ ਪਿਆਰ ਨਾਲ ਬਣਿਆ ਹੋਇਆ ਏ। ਹਰ ਇੱਕ ਧਰਮ ਦਾ, ਹਰ ਇੱਕ ਜਾਤੀ ਦਾ, ਹਰ ਇੱਕ ਬੋਲੀ ਵਾਲਾ ਇੱਕ ਗੁਲਦਸਤਾ ਹੈ ਮੁਲਕ ਦਾ, ਤੇ ਉਸ ਗੁਲਦਸਤੇ ਨੂੰ ਖਰਾਬ ਕਰਨ ਦਾ ਯਤਨ ਕਰ ਰਿਹਾ ਜਨਸੰਘੀ ਤੇ ਭਾਜਪਾ ਜਦੋਂ ਦਾ ਇਹਨਾਂ ਦੇ ਹੱਥ 'ਚ ਰਾਜ ਆਇਆ।
ਹੂੰ। ਜੀ। ਹੂੰ।
ਜਦੋਂ ਇਹਨਾਂ ਦੇ ਹੱਥ 'ਚ ਰਾਜ ਨਹੀਂ ਸੀ, ਉਦੋਂ ਦੀਆਂ ਕਰਤੂਤਾਂ ਦੇਖ ਲਓ ਉਹਨਾਂ ਦੀਆਂ।
ਜੀ।
ਜਿਸ ਵੇਲੇ ਸਿੱਖਾਂ ਦੇ ਖਿਲਾਫ ਦੀ ਗੱਲ ਹੈ, ਜਿਸ ਵੇਲੇ ਇਹ ਗੱਲ ਚੱਲੀ ਕਿ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤਾਂ ਉਸ ਵੇਲੇ ਇਹਨਾਂ ਹੀ ਜਨਸੰਘੀਆਂ ਨੇ, ਜਿਹੜਾ ਭਾਜਪਾ ਦਾ ਪ੍ਰਧਾਨ ਸੀ ਉਦੋਂ ਅੰਮ੍ਰਿਤਸਰ ਦਾ ਹਰਬੰਸ ਲਾਲ ਖੰਨਾ, ਉਹਨੇ ਆਪਦੀ ਟੀਮ, ਆਪਦੇ ਗੁੰਡੇ ਬਦਮਾਸ਼ ਇਕੱਠੇ ਕੀਤੇ, ਬੀੜੀਆਂ ਸਿਗਰਟਾਂ ਦੇ ਬੰਡਲ ਬੰਨ੍ਹ ਕੇ ਨਾਲ ਡਾਂਗਾ ਸੋਟੀਆਂ ਦੇ ਸਾਰੇ ਸ਼ਹਿਰ 'ਚ ਜਲੂਸ ਕੱਢਿਆ, ਧੂੰਆਂ ਸਾਰੇ ਸ਼ਹਿਰ 'ਚ ਕੱਢਿਆ ਕਿ ਬਣਾ ਕੇ ਦਿਖਾਓ ਪਵਿੱਤਰ ਸ਼ਹਿਰ।
ਜੀ। ਹੂੰ। ਜੀ। ਹੂੰ।
ਉਸ ਤੋਂ ਬਾਅਦ ਦਰਬਾਰ ਸਾਹਿਬ ਦਾ ਮਾਡਲ ਸੀ ਰੇਲਵੇ ਸਟੇਸ਼ਨ ਤੇ ਬਣਿਆ ਹੋਇਆ, ਉਹ ਤੋੜਿਆ।
ਹੂੰ।
ਗੁਰੂ ਰਾਮਦਾਸ ਪਾਤਸ਼ਾਹ ਦਾ ਸਰੂਪ ਸੀ, ਮਤਲਬ ਇਸ ਗੱਲ ਦੀ ਚੀਸ ਉੱਠਦੀ ਆ ਮਨ 'ਚ ਕਿ ਐਡੀ ਘਿਨਾਉਣੀ ਹਰਕਤ, ਗੁਰੂ ਰਾਮਦਾਸ ਪਾਤਸ਼ਾਹ ਦੇ ਸਰੂਪ ਦੇ ਉੱਤੇ ਟੇਪ ਨਾਲ ਸਿਗਰਟ ਚਪਕਾਤੀ ਮੂੰਹ ਤੇ।
ਹੂੰ
ਤਿੰਨਾਂ ਦਿਨਾਂ ਬਾਅਦ ਉਹੀ ਹਰਬੰਸ ਲਾਲ ਖੰਨਾ ਘਰੇ ਜਾ ਕੇ ਉਹਦੇ ਭੜਕਾਤਾ ਸੀ ਸਾਡੇ ਮੁੰਡਿਆਂ ਨੇ, ਖਤਮ ਕਰਤਾ ਸੀ, ਉਹਦਾ ਬਦਲਾ ਲੈ ਲਿਆ ਸੀ ਬੇਅਦਬੀ ਦਾ।
ਹੂੰ ਜੀ।
ਪਰ ਬੇਸ਼ਰਮੀ ਦੀ ਹੱਦ ਦੇਖੋ, ਉਸ ਤੋਂ ਬਾਅਦ ਬਾਦਲਾਂ ਨੇ, ਅਕਾਲੀ ਦਲ ਵਾਲੇ, ਅਕਾਲੀ ਦਲ ਬਾਦਲ ਨੇ, ਇਹਨਾਂ ਨੇ ਉਹਦਾ ਸਮਾਰਕ ਬਣਾਇਆ।
ਹੂੰ ਜੀ।
ਹਰਬੰਸ ਲਾਲ ਖੰਨੇ ਦਾ ਸਮਾਰਕ ਬਣਿਆ ਹੋਇਆ ਅੰਮ੍ਰਿਤਸਰ ਦੇ ਵਿੱਚ, ਜਿੱਥੋਂ ਭਾਜਪਾ ਆਪਦਾ ਦਫ਼ਤਰ ਚਲਾਉਂਦੀ ਹੈ।
ਹੂੰ
ਕੁਝ ਹੀ ਹਰਕਤ ਬਾਦਲ ਦੀ, ਉਸ ਸਮਾਰਕ ਦਾ, ਉਸ ਹਰਬੰਸ ਲਾਲ ਖੰਨੇ ਦੇ ਬੁੱਤ ਤੋਂ ਪਰਦਾ ਆ ਬਾਦਲ ਲਾਹ ਰਿਹਾ।
ਹੂੰ
ਜਿਸ ਹਰਬੰਸ ਲਾਲ ਖੰਨੇ ਨੇ ਡਾਂਗਾਂ ਸੋਟੀਆਂ ਤੇ ਰੱਖ ਕੇ ਕਿਹਾ ਸੀ ਵੀ ਊੜਾ ਈੜੀ ਨਹੀਂ ਪੜੇਂਗੇ, ਜੂੜਾ ਕਾਟ ਧਰੇਂਗੇ, ਮਤਲਬ ਕੇਸ ਕੜਾ, ਕੇਸ ਕਸ਼ਹਿਰਾ, ਕੰਘਾ, ਕਿਰਪਾਨ ਸਾਰੇ ਭੇਜੋ ਪਾਕਿਸਤਾਨ, ਇਹੋ ਜਿਹੇ ਇਹੋ ਜਿਹੇ ਨਾਅਰੇ ਲੱਗੇ।
ਹੂੰ ਜੀ। ਹੂੰ
ਅਸੀਂ ਉਨ ਅਸੀਂ ਉਹਨਾਂ ਨਾਲ ਭਾਈਵਾਲੀ ਬਣੇ ਰਹੇ।
ਜੀ।
ਜਦੋਂ ਸਾਡੇ ਆਪ ਦੇ ਹੀ ਦੁਸ਼ਮਣ ਬਣ ਗਏ ਸਾਡੇ ਆਪ ਦੇ ਸਿੱਖ, ਤੇ ਅੱਜ ਇੱਥੋਂ ਤੱਕ ਭਾਜਪਾ ਦਾ ਪਹੁੰਚਣ ਦਾ ਕਾਰਨ ਇਹੀ ਹੈ ਕਿ ਉਹ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਵੱਲੋਂ, ਦਸ਼ਮੇਸ਼ ਪਿਤਾ ਵੱਲੋਂ ਬਖਸ਼ੇ ਹੋਏ ਕਕਾਰਾਂ ਦੇ ਉੱਤੇ ਸਵਾਲੀਆ ਚਿੰਨ੍ਹ ਖੜੇ ਕਰਨ ਲੱਗ ਗਏ।
ਹੂੰ
ਉਹਦਾ ਕਾਰਨ ਇਹ ਹੈ ਕਿ ਸਾਡੇ ਆਪਣੇ ਗੰਦੀ ਮਾਨਸਿਕਤਾ ਵਾਲੇ ਇਹ ਬਾਦਲਾਂ ਦਾ ਟੋਲਾ ਉਹਨਾਂ ਨਾਲ ਰਲਿਆ ਚੱਲਿਆ ਆ ਰਿਹਾ ਤੇ ਅੱਗੇ ਉਹਦੇ ਨਾਲ ਹੀ ਜਾਣਾ ਇਹਨਾਂ ਨੇ।
ਜੀ ਹੂੰ ਹੂੰ।
ਇਹ ਜਦੋਂ ਸਾਡੇ ਆਪ ਦੇ ਸਿੱਖ ਭਰਾ ਇਹ ਗਦਾਰ ਬਾਦਲ ਲਾਣਾ ਉਹਨਾਂ ਨਾਲ ਰਲ ਗਿਆ ਜਨਸੰਘੀਆਂ ਨਾਲ, ਤੇ ਫਿਰ ਬਚਣਾ ਕੀ ਹੈ ਪਿੱਛੇ?
ਹੂੰ
ਇਹ ਤਾਂ ਇਹ ਤਾਂ
ਹੂੰ ਇਹ ਵੀ ਸਵਾਲ ਹੈ, ਸੁਖਬੀਰ ਸਿੰਘ ਬਾਦਲ ਦੀ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਉਂਦਾ ਕਿ ਸਾਡੇ ਤੇ ਉਹ ਐਲੀਗੇਸ਼ਨ ਲਾਉਂਦੇ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਜਿਨ੍ਹਾਂ ਦੀ ਸਰਕਾਰ ਨੇ, ਉਹਨਾਂ ਨੇ ਕੋਈ ਨਾਂ ਸਿੱਧੇ ਤੌਰ ਤੇ ਨਹੀਂ ਲਿਆ, ਪਰ ਉਹਨਾਂ ਨੇ ਇਹ ਵੀ ਗੱਲ ਕੀਤੀ, ਤੁਸੀਂ ਵੀ ਕਾਂਗਰਸ ਦਾ ਹਿੱਸਾ ਰਹੇ ਹੋ, ਦਰਸ਼ਨ ਸਿੰਘ ਬਰਾੜ ਐਮਐਲਏ ਰਹੇ ਲਗਾਤਾਰ ਬਾਘੇ ਪੁਰਾਣੇ ਦੇ ਵਿੱਚ, ਉਦੋਂ ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲਾਂ ਸੀਗੀਆਂ ਕਿ ਹਾਂ ਆਪਾਂ ਉਸ ਧਿਰ ਦਾ ਹਿੱਸਾ ਹੈਗੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ?
ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਇੰਦਰਾ ਗਾਂਧੀ ਨੂੰ ਮਾੜਾ।
ਹੂੰ
ਅਸੀਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਨੂੰ ਇੰਦਰਾ ਗਾਂਧੀ ਨੂੰ ਕਹਿੰਦੇ ਹਾਂ ਕਿ ਉਹ ਗਲਤ ਫੈਸਲਾ ਸੀ ਉਹਦਾ, ਤੇ ਉਹ ਉਹਦਾ ਇਸ ਗਲਤ ਫੈਸਲੇ ਕਰਕੇ ਉਹਨੂੰ ਸੰਸਾਰ ਤੋਂ ਜਾਣਾ ਪੈ ਗਿਆ ਨਾ ਜਲਦੀ, ਨਹੀਂ ਤਾਂ ਬਥੇਰਾ ਰਾਜ ਕਰਦੀ ਉਹ। ਗੱਲ ਤਾਂ ਉੱਥੇ ਹੀ ਆ ਗਈ ਨਾ ਵੀ ਮੱਥਾ ਉਹਨੇ ਵੀ ਲਾ ਲਿਆ ਅਕਾਲ ਤਖਤ ਸਾਹਿਬ ਨਾਲ, ਤੇ ਉਹਦਾ ਬਚਿਆ ਕੀ? ਤੇ ਅੱਜ ਮੱਥਾ ਬਾਦਲ ਲਾਣਾ ਵੀ ਲਾਈ ਬੈਠਾ, ਤੇ ਹੁਣ ਆ ਜਨਸੰਘੀ ਵੀ ਲਾਈ ਬੈਠੇ ਮੱਥਾ, ਤੇ ਇਹਨਾਂ ਦਾ ਰਹਿਣਾ ਕੱਖ ਨਹੀਂ ਸਾਰਿਆਂ ਦਾ। ਇਹ ਤਾਂ ਇਹ ਤਾਂ ਗੱਲ ਇਹਨਾਂ ਨੂੰ ਸਮਝਾ ਰਹੇ ਆ ਨਾ, ਇਹ ਉਹੀ ਜਨਸੰਘੀ ਆ ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਪੈਰਾਂ 'ਚ ਫੁੱਲਾਂ ਦਾ ਟੋਕਰਾ ਰੱਖਤਾ ਸੀ ਲਿਜਾ ਕੇ, ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਡਵਾਨੀ ਦੀ ਵਰਡਿੰਗ ਸੀ ਉਹਨਾਂ ਬਾਰੇ, ਸੰਤਾਂ ਬਾਰੇ, ਕਿ ਉਹ ਰਾਖਸ਼ ਆ, ਤੂੰ ਦੁਰਗਾ ਹੈ, ਜੇ ਦੁਰਗਾ ਨਹੀਂ ਰਾਖਸ਼ ਨੂੰ ਮਾਰੂਗੀ ਤੇ ਕੌਣ ਮਾਰੂਗਾ?
ਜੀ ਹੂੰ
ਤੇ ਇਹ ਅਡਵਾਨੀ ਨੇ ਖੁਦ ਮੰਨੀ ਇਹ ਗੱਲ ਆਪਦੀ ਕਿਤਾਬ ਦੇ ਵਿੱਚ, ਜਿਹੜੀ ਮਾਈ ਕੰਟਰੀ ਮਾਈ ਲਾਈਫ ਕਿਤਾਬ ਆ ਨਾ, ਤੁਸੀਂ ਪੜ੍ਹੀ ਹੈ, ਉਹਦੇ ਚ ਉਹਨੇ ਬਕਾਇਦਾ ਮੰਨੀ ਇਹ ਗੱਲ ਕਿ ਇੰਦਰਾ ਗਾਂਧੀ ਹਮਲਾ ਨਹੀਂ ਸੀ ਕਰਦੀ, ਅਸੀਂ ਉਹਨੂੰ ਮਜਬੂਰ ਕੀਤਾ ਇਹੋ ਜਿਹੀਆਂ ਗੱਲਾਂ ਕਹਿ ਕੇ। ਤੇ ਜਦੋਂ ਫਿਰ ਉਹਨੇ ਹਮਲਾ ਹੋਣ ਤੋਂ ਬਾਅਦ ਉਹਦੇ ਘਰ ਜਾ ਕੇ ਅਡਵਾਨੀ ਹੋਰਾਂ ਨੇ ਉਹਦੇ ਪੈਰਾਂ 'ਚ ਫੁੱਲਾਂ ਦਾ ਰੱਖ ਕੇ ਟੋਕਰਾ ਤੇ ਉਹਨੂੰ ਬਕਾਇਦਾ ਇਸ ਗੱਲ ਦਾ ਖਿਤਾਬ ਦਿੱਤਾ ਕਿ ਤੂੰ ਦੁਰਗਾ ਹੈ। ਹੁਣ ਇਸ ਗੱਲ ਦਾ ਫੈਸਲਾ ਹਿੰਦੂ ਭਰਾਵਾਂ ਨੂੰ ਵੀ ਕਰਨਾ ਚਾਹੀਦਾ ਕੀ ਸਾਡੇ ਧਾਰਮਿਕ ਸਥਾਨ ਤੇ ਹਮਲਾ ਕਰਨ ਵਾਲੇ ਇੱਕ ਉਸ ਔਰਤ ਨੂੰ ਦੁਰਗਾ ਮਾਤਾ ਨਾਲ ਮਿਲਾ ਸਕਦੇ ਅਸੀਂ?
ਜੀ
ਅਸੀਂ ਦੁਰਗਾ ਮਾਤਾ ਦੀ ਪੂਜਾ ਕਰਦੇ ਆ, ਹਿੰਦੂ ਭਰਾ ਘਰਾਂ ਦੇ ਵਿੱਚ ਪੂਜਾ ਕਰਦੇ ਆ, ਆਰਤੀ ਉਤਾਰਦੇ ਆ, ਉਹਦੇ ਮੂਹਰੇ ਮੰਨਤਾਂ ਮੰਗਦੇ ਆ, ਤੇ ਕੀ ਇਹਨਾਂ ਜਨਸੰਘੀਆਂ ਦਾ ਹੈ ਸਾਥ ਦੇਣਾ ਚਾਹੁੰਦੇ ਆ? ਆ ਦੇਖੋ, ਵੱਡੇ ਪੱਧਰ ਤੇ ਦਿੱਤਾ ਹੈ, ਸ਼ਹਿਰਾਂ ਦੇ ਵਿੱਚ ਦੇਖੋ ਦੇਈ ਜਾਂਦੇ ਆ। ਸੋ ਪਿੱਛੇ ਹਟਣ ਦੀ ਲੋੜ ਹੈ ਨਫ਼ਰਤ ਵਾਲਿਆਂ ਨਾਲੋਂ। ਇਹਨਾਂ ਹੀ ਵਾਜਪਾਈ ਹੋਰਾਂ ਨੇ, ਅਡਵਾਨੀ ਹੋਰਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਕੇ ਪੈਦਲ ਮਾਰਚ ਕੀਤੇ ਕਿ ਦਰਬਾਰ ਸਾਹਿਬ ਨੂੰ ਫੌਜ ਦੇ ਹਵਾਲੇ ਕਰ ਦੇਣਾ ਚਾਹੀਦਾ। ਅੱਜ ਵੀ ਛੇ ਜੂਨ ਨੂੰ, ਅੱਜ ਦੇ ਦਿਨ ਵੀ ਜਿਹੜੇ ਜਨਸੰਘੀ ਆ, ਇਹ ਉਹ ਜਿਹੜੇ ਉਸ ਵੇਲੇ ਫੌਜੀਆਂ ਨੂੰ, ਜਿਹੜੇ ਫੌਜੀਆਂ ਨੇ ਹਮਲਾ ਕੀਤਾ, ਜਿਹੜੇ ਫੌਜੀ ਉਦੋਂ ਮਾਰੇ ਸੀ ਸਿੰਘਾਂ ਨੇ ਅੰਦਰ ਬੈਠਿਆਂ ਨੇ, ਅੱਜ ਵੀ ਉਹਨਾਂ ਦੀ ਯਾਦ 'ਚ ਛੇ ਤਰੀਕ ਛੇ ਜੂਨ ਨੂੰ ਹਰ ਸਾਲ ਦਿਨ ਮਨਾਉਂਦੇ ਆ। ਤੇ ਬਾਦਲ ਲਾਣਾ, ਬਾਦਲ ਦਾ ਟੱਬਰ ਆਪਦਾ ਨੁਮਾਇੰਦਾ ਬਕਾਇਦਾ ਉੱਥੇ ਭੇਜਦਾ। ਕਦੇ ਇਹਨਾਂ ਨੇ, ਬਾਦਲਾਂ ਨੇ ਉਸ ਹਮਲੇ ਦੀ ਜਾਂ ਉਸ ਹਮਲੇ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਕਦੇ ਦਿਨ ਮਨਾਇਆ, ਕਦੇ ਅਰਦਾਸ ਕੀਤੀ ਹੈ? ਨਹੀਂ। ਇਹ ਤਾਂ ਜਿਹੜੇ ਵਿਰੋਧੀ ਆ, ਜਿਨ੍ਹਾਂ ਨੇ ਉਹਨੂੰ ਦੁਰਗਾ ਦਾ ਖਿਤਾਬ ਦਿੱਤਾ ਇੰਦਰਾ ਗਾਂਧੀ ਨੂੰ, ਜਿਨ੍ਹਾਂ ਨੇ ਉਕਸਾਇਆ ਹਮਲਾ ਕਰਨ ਨੂੰ, ਇਹ ਤਾਂ ਉਹਨਾਂ ਦੇ ਨਾਲ। ਇੰਦਰਾ ਗਾਂਧੀ ਨੂੰ ਚੰਗਾ ਕੌਣ ਕਹਿੰਦਾ? ਕੋਈ ਵੀ ਚੰਗਾ ਨਹੀਂ ਕਹਿੰਦਾ, ਕੋਈ ਇਨਸਾਨ ਚੰਗਾ ਨਹੀਂ ਕਹਿੰਦਾ। ਜਿਹੜਾ ਇਨਸਾਨ ਹੈ ਨਾ, ਜਿਹਦੇ ਅੰਦਰ ਜਿਹਨੂੰ ਪਤਾ ਕਿ ਹਰੇਕ ਦੇ ਵਿੱਚ ਪ੍ਰਮਾਤਮਾ ਵਸਦਾ ਹੈ, ਜਿਹਨੇ ਇਹ ਗੱਲ ਸਮਝੀ ਹੈ ਕਿ ਇੱਕ ਪਿਤਾ ਇੱਕ ਸਕੇ ਹਮ ਬਾਰ ਇੱਕ ਤੂੰ ਮੇਰਾ ਗੁਰਹਾਈ, ਜਿਹਨੇ ਇਹ ਸਮਝ ਲਿਆ ਕਿ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ, ਉਹ ਇੰਦਰਾ ਗਾਂਧੀ ਨੂੰ ਚੰਗਾ ਨਹੀਂ ਕਹੂਗਾ, ਉਹ ਤਾਂ ਮੰਦਾ ਹੀ ਕਹੂਗਾ।
ਬਿਲਕੁਲ ਪਰ ਬਰਾੜ ਸਾਹਿਬ, ਕੁਝ ਲੋਕ ਇਹ ਵੀ ਸਵਾਲ ਕਰਦਾ ਕਿ ਪਹਿਲਾਂ ਜਿਹੜਾ ਬਰਾੜ ਪਰਿਵਾਰ ਆ ਕਾਂਗਰਸ ਪਾਰਟੀ ਦੇ ਨਾਲ ਲਿਆ, ਉਸ ਤੋਂ ਬਾਅਦ ਦੇ ਵਿੱਚ ਕਮਲਜੀਤ ਸਿੰਘ ਬਰਾੜ ਨੂੰ ਅਮਰਿੰਦਰ ਸਿੰਘ ਆਪਣਾ ਰਾਜਾ ਵੜਿੰਗ ਜਿਹੜੇ ਉਹ ਪਾਰਟੀ ਚੋਂ ਬਾਹਰ ਕਰ ਦਿੰਦੇ ਆ। ਉਹ ਕਹਿੰਦੇ ਤਲਖੀ ਕਹਿੰਦੇ ਸਾਫ਼ ਦਿਖਾਈ ਦਿੰਦੇ ਆ ਬਰਾੜ ਦੇ ਚਿਹਰੇ ਦੇ ਉੱਪਰ।
ਤੇ ਕੋਈ ਤਲਖੀ ਨਹੀਂ, ਬੜਾ ਸਕੂਨ ਆ, ਮਾਲਕ ਦੀ ਦਇਆ ਬੜੀ ਆ। ਜਦੋਂ ਪਾਰਟੀ ਦੇ ਵਿੱਚ ਸੀ ਉਸ ਵੇਲੇ ਵੀ ਕਹਿੰਦੇ ਰਹੇ ਆ, ਮੇਰੇ ਕੋਲ ਰਿਕਾਰਡ ਆ, ਇੰਟਰਵਿਊ ਦਿਖਾ ਦਿੰਦਾ, ਮੈਂ ਕਾਂਗਰਸ ਦੇ ਵਿੱਚ ਰਹਿੰਦਿਆਂ ਮੇਰੀ ਬਲਟੋਹੇ ਨਾਲ ਬਹਿਸ ਹੋਈ ਸੀ ਟੀਵੀ ਤੇ, ਮੈਂ ਤਾਂ ਉਸ ਵੇਲੇ ਵੀ ਕਿਹਾ ਸੀ ਇੰਦਰਾ ਗਾਂਧੀ ਮੁਰਦਾਬਾਦ, ਜਦੋਂ ਤੱਕ ਸਾਹਾਂ ਸਾਹ ਮੁਰਦਾਬਾਦ ਰਹੂਗੀ। ਕਿਸੇ ਇੱਕ ਬੰਦੇ ਦੀ ਕਰਤੂਤ ਕਰਕੇ ਆਪਾਂ ਪਾਸੇ ਨਹੀਂ ਸੀ ਨਾ ਹੋ ਸਕਦੇ, ਉਹਦੀ ਕਰਤੂਤ ਦੀ ਉਹਨੂੰ, ਉਹਦੀ ਘਿਨਾਉਣੀ ਕਰਤੂਤ ਦੀ ਉਹਨੂੰ ਸਜ਼ਾ ਦਿੱਤੀ ਆ, ਪਰਮਾਤਮਾ ਨੇ ਸਜ਼ਾ ਦਿੱਤੀ ਆ, ਸਾਡੇ ਨੌਜਵਾਨਾਂ ਨੇ ਸਜ਼ਾ ਦਿੱਤੀ ਆ ਜਿਨ੍ਹਾਂ ਦਾ ਖੂਨ ਖੋਲਿਆ ਸਾਡੇ ਦਰਬਾਰ ਤੇ ਹਮਲਾ। ਇੰਦਰਾ ਗਾਂਧੀ ਤਾਂ ਹਮੇਸ਼ਾ ਹੀ ਮੁਰਦਾਬਾਦ ਰਹੂਗੀ ਯਾਰ ਕੋਈ ਵੀ ਕੋਈ ਵੀ ਪਾਰਟੀ ਦੇ ਵਿੱਚ, ਕਿਸੇ ਵੀ ਧਿਰ ਦੇ ਵਿੱਚ ਜਿਹੜਾ ਕੋਈ ਮਾੜਾ ਇਨਸਾਨ ਆ, ਜਿਵੇਂ ਅਕਾਲੀ ਦਲ ਦੇ ਵਿੱਚ ਅੱਜ ਅਸੀਂ ਅਕਾਲੀ ਦਲ ਨੂੰ ਤਾਂ ਨਹੀਂ ਮਾੜਾ ਕਹਿੰਦੇ, ਅਸੀਂ ਬਾਦਲ ਗੈਂਗ ਨੂੰ, ਬਾਦਲ ਲਾਣੇ ਨੂੰ ਮਾੜਾ ਕਹਿੰਦੇ ਆ।
ਜੀ।
ਇਹ ਪਾਸੇ ਹੋ ਜਾਣ, ਅਕਾਲੀ ਦਲ ਚੰਗਾ ਹੈ, ਬੜੇ ਚੰਗੇ ਲੋਕ ਨੇ ਅਕਾਲੀ ਦਲ ਦੇ ਵਿੱਚ। ਨਵਾਂ ਅਕਾਲੀ ਦਲ ਬਣਾਉਣ ਦੀ ਲੋੜ ਕਿਉਂ ਪੈ ਗਈ ਫਿਰ? ਜੇ ਇਹੀ ਅਕਾਲੀ ਦਲ ਚੰਗਾ ਹੁੰਦਾ, ਜੇ ਸਿਧਾਂਤਾਂ ਤੇ ਖਰਾ ਉਤਰਦਾ, ਸਿੱਖ ਕੌਮ ਦੀ ਅਗਵਾਈ ਕਰਨ ਵਾਲੇ ਜੇ ਚੰਗੇ ਸੁਚੱਜੇ ਢੰਗ ਨਾਲ ਅਗਵਾਈ ਕਰਦੇ, ਤੇ ਨਵੇਂ ਅਕਾਲੀ ਦਲ ਦੀ ਕੀ ਲੋੜ ਸੀ? ਅਸੀਂ ਕਹਿੰਦੇ ਆ ਜੇ ਉਹ ਚੰਗਾ ਕੰਮ ਕਰਨਗੇ, ਪਾਸੇ ਹਟ ਜੇ ਬਾਦਲ ਲਾਣਾ, ਅਕਾਲੀ ਦਲ ਚੰਗਾ। ਅਕਾਲੀ ਦਲ ਦੀ ਸਥਿਤੀ ਤੇ ਹਾਲਾਤ ਉਦੋਂ ਵਿਗੜੇ ਆ ਜਦੋਂ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਗਈ, ਇਸ ਪ੍ਰਾਈਵੇਟ ਲਿਮਟਿਡ ਕੰਪਨੀ ਨੂੰ ਦੁਬਾਰਾ ਜੇ ਅਕਾਲੀ ਦਲ ਬਣਾਉਣਾ ਚਾਹੁੰਦੇ ਆ ਤਾਂ ਉਹ ਅਕਾਲੀ ਆੜੇ ਵਾਲੇ ਅਕਾਲੀ ਪਰਿਵਾਰ ਜਿਹੜੇ ਅੱਜ ਘਰਾਂ 'ਚ ਬੈਠੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਉਸ ਪਾਰਟੀ ਲਈ ਖੂਨ ਡੋਲਿਆ, ਉਹ ਪਰਿਵਾਰ ਤਾਂ ਪਾਸੇ ਹੋਏ ਬੈਠੇ ਆ। ਜੇ ਉਹ ਪਰਿਵਾਰ ਅੱਗੇ ਆਉਣ, ਬਾਦਲਾਂ ਦਾ ਲੈਣਾ ਪਿੱਛੇ ਹੋ ਜੇ, ਅਕਾਲੀ ਦਲ ਸਰਵਾਈਵ ਕਰ ਸਕਦਾ। ਪਰ ਜਿਹੜੀਆਂ ਘਿਨਾਉਣੀਆਂ ਕਰਤੂਤਾਂ ਇਹਨਾਂ ਨੇ ਰਲ ਕੇ ਭਾਜਪਾ ਦੇ ਨਾਲ, ਜਨਸੰਘੀਆਂ ਦੇ ਨਾਲ ਕੀਤੀਆਂ ਹੈ ਨਾ, ਉਹ ਨਾ ਭੁੱਲਣ ਯੋਗ ਤੇ ਨਾ ਬਰਦਾਸ਼ਤ ਕਰਨ ਯੋਗ ਆ। ਤੁਸੀਂ ਹਿਸਾਬ ਲਾਓ, ਛੇ ਸਾਲ ਉਦੋਂ ਵਾਜਪਾਈ ਦੀ ਸਰਕਾਰ ਰਹੀ, ਕੇਂਦਰ ਦੇ ਵਿੱਚ ਵਜ਼ੀਰ ਰਿਹਾ ਸੁਖਬੀਰ ਬਾਦਲ, ਉਸ ਤੋਂ ਬਾਅਦ ਦੋ ਵਾਰ ਵਜ਼ੀਰ ਰਹੀ ਬੀਬੀ ਹਰਸਿਮਰਤ ਕੌਰ ਬਾਦਲ। ਨਾ ਤਾਂ ਉਦੋਂ ਇਹਨਾਂ ਨੂੰ ਬੰਦੀ ਸਿੰਘ ਯਾਦ ਆਏ, ਨਾ ਉਦੋਂ ਅਨੰਦਪੁਰ ਸਾਹਿਬ ਦਾ ਮਤਾ ਯਾਦ ਆਇਆ, ਨਾ ਕਿ ਉੱਨੀ ਸੌ ਚੁਰਾਸੀ ਦਿੱਲੀ ਸਿੱਖ ਕਤਲੇਆਮ ਯਾਦ ਆਇਆ। ਤੁਸੀਂ ਦਿੱਲੀ ਸਿੱਖ ਕਤਲੇਆਮ ਦੀ ਗੱਲ ਆਪਾਂ ਕਰਦੇ ਹੁੰਦੇ ਆ ਦਿੱਲੀ ਸਿੱਖ ਕਤਲੇਆਮ ਦੇ ਵਿੱਚ ਉਸ ਵੇਲੇ ਜੈਨ ਅਗਰਵਾਲ ਕਮੇਟੀ ਦੀ ਰਿਪੋਰਟ, ਜੈਨ ਅਗਰਵਾਲ ਕਮੇਟੀ ਬਣੀ ਸੀ ਇੱਕ ਜਾਂਚ ਵਾਸਤੇ।
ਜੀ, ਹੂੰ
ਤਾਂ ਕੱਲਾ ਉੱਥੇ ਜੇ ਆਪਾਂ ਕਹਿੰਦੇ ਨਾ ਵੀ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਕਾਂਗਰਸ ਦੇ ਇਹ ਦੋਸ਼ੀ ਆ, ਇਹਨਾਂ ਦੋਸ਼ੀਆਂ ਨੂੰ ਦੋਸ਼ ਮੁਕਤ ਕਰਨ ਲਈ ਬਾਦਲ ਨੇ ਵਾਜਪਾਈ ਦੇ ਨਾਲ ਬੈਠ ਕੇ ਸਮਝੌਤਾ ਕੀਤਾ, ਜਿਹਦੇ ਇਵਜ਼ ਦੇ ਵਿੱਚ ਦੋ ਸੌ ਚਾਲੀ ਕੇ ਪੰਤਾਲੀ ਬੰਦੇ ਭਾਜਪਾ ਤੇ ਆਰਐਸਐਸ ਦੇ ਛੱਡੇ ਆ ਜਿਨ੍ਹਾਂ ਨੂੰ ਦੋਸ਼ ਮੁਕਤ ਕਰਾਇਆ ਏ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਕੀਤਾ।
ਹੂੰ ਜੀ,
ਸਭ ਤੋਂ ਵੱਡਾ ਦੋਸ਼ੀ ਜਿਹੜਾ ਰਾਮ ਰਾਮ ਕੁਮਾਰ ਜੈਨ, ਰਾਮ ਕੁਮਾਰ ਜੈਨ ਉਹ ਬੰਦਾ ਏ ਜਿਹੜਾ ਉੱਨੀ ਸੌ ਅੱਸੀ ਦੇ ਵਾਜਪਾਈ ਦੇ ਇਲੈਕਸ਼ਨ ਦਾ ਇਲੈਕਸ਼ਨ ਏਜੰਟ ਸੀ, ਜਿਹਦੇ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ, ਮੈਂ ਤੁਹਾਨੂੰ ਐਫ ਆਈ ਆਰ ਨੰਬਰ ਵੀ ਮੈਂ ਦੱਸਦਾ, ਐਫ ਆਈ ਆਰ ਵੀ ਉਹਦੇ ਤੇ ਹੋਈ ਆ ਦਰਜ ਇਹਨਾਂ ਬੰਦਿਆਂ ਤੇ।
ਹੂੰ ਜੀ। ਹੂੰ
ਆ ਦੇਖੋ, ਐਫ ਆਈ ਆਰ ਨੰਬਰ ਹੈਗਾ, ਕਿਉਂਕਿ ਇਹਨਾਂ ਤਿੰਨ ਸੌ ਪੰਦਰਾਂ ਵਟਾ ਬਾਨਵੇਂ ਇਹ ਜੈਨ ਮਹਾਸਭਾ ਦਾ ਪ੍ਰਧਾਨ ਸੀ ਤੇ ਇਹਦਾ ਐਡਰੈਸ ਵੀ ਹੈਗਾ ਮੇਰੇ ਕੋਲੇ, ਘਰ ਦਾ ਐਡਰੈਸ ਸਤਾਸੀ, ਹਾਊਸ ਨੰਬਰ ਸਤਾਸੀ, ਹਰੀਨਗਰ ਆਸ਼ਰਮ ਦਾ ਹੈ ਇਹਦੇ ਨਾਲ ਹੋਰ ਵੀ ਜਿਹੜੇ ਸਿਰ ਕੱਢ ਬੰਦੇ ਸੀ ਭਾਜਪਾ ਦੇ, ਉੱਨੀ ਸੌ ਚੁਰਾਸੀ ਦਿੱਲੀ ਸਿੱਖ ਕਤਲੇਆਮ ਦੀ ਗੱਲ ਕਰ ਰਿਹਾ, ਜਦੋਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਉਹਦੇ 'ਚ ਜਿਹੜੇ ਬੰਦੇ ਨਾਮਜ਼ਦ ਆ ਭਾਜਪਾ ਦੇ ਤੇ ਆਰਐਸਐਸ ਦੇ, ਉਹਨਾਂ ਸਨ ਰਾਮਚੰਦਰ ਗੁਪਤਾ, ਰਤਨ ਲਾਲ, ਗਿਆਨ ਲਾਲ, ਗਿਆਨ ਲਾਲ ਜੈਨ, ਚੰਦਰ ਜੈਨ, ਪ੍ਰਦੀਪ ਕੁਮਾਰ ਜੈਨ, ਹੰਸਰਾਜ ਗੁਪਤਾ, ਬਾਬੂ ਲਾਲ, ਵੈਦ ਮਹੀਪਾਲ ਸ਼ਰਮਾ, ਪਦਮ ਕੁਮਾਰ ਜੈਨ ਤੇ ਸੁਰੇਸ਼ ਚੰਦ ਜੈਨ।
ਜੀ, ਹੂੰ ਹੂੰ ਜੀ।
ਇਹ ਦੋ ਫਰਵਰੀ ਦੋ ਹਜ਼ਾਰ ਦੋ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਆ ਉਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ, ਅਗਸਤ ਉੱਨੀ ਸੌ ਤਰਾਨਵੇਂ ਨੇ ਇੱਕ ਹੋਰ ਐਫ ਆਈ ਆਰ ਦਰਜ ਹੋਈ ਇਹਨਾਂ ਦੇ ਚਾਰ ਸੌ ਛਿਆਲੀ ਬਟਾ ਤਰਾਨਵੇਂ, ਆਰਐਸਐਸ ਤੇ ਬੀਜੇਪੀ ਦੇ ਸਤਾਰਾਂ ਵਰਕਰਾਂ ਤੇ ਹੋਈ ਆ, ਜਿਨ੍ਹਾਂ ਦੀ ਅਗਵਾਈ ਉਹੀ ਇੱਕ ਰਾਮ ਕੁਮਾਰ ਜੈਨ, ਇੱਕ ਰਾਜ ਕੁਮਾਰ ਜੈਨ, ਮ੍ਰਿਤਕ ਸਰਨੀ ਉਹ ਬਣ ਗਿਆ ਸਰਨੀ ਲਾਲ ਗੁਪਤਾ ਤੇ ਵੈਦ ਮਹੀਪਾਲ ਸ਼ਰਮਾ।
ਜੀ।
ਇਹ ਕਰ ਇਹ ਇਹ ਰਿਪੋਰਟ ਆ ਦੋ ਫਰਵਰੀ ਦੋ ਹਜ਼ਾਰ ਦੋ ਹਿੰਦੁਸਤਾਨ ਟਾਈਮਜ਼ ਦੀ ਤੁਸੀਂ ਇਹਨਾਂ ਦੀ ਸੋਚ ਵੇਖੋ ਤੁਸੀਂ ਇਹਨਾਂ ਦੀ ਇਹਨਾਂ ਦੀ ਮਾਨਸਿਕਤਾ ਦੇਖੋ ਤੁਸੀਂ ਵੀ ਇਹ ਮਾਨਸਿਕਤਾ ਲੈ ਕੇ ਸਾਡੇ ਮੁਲਕ ਦੇ ਨੌ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੇ ਆ।
ਜੀ। ਹੂੰ ਹੂੰ
ਉਹ ਸ਼ਰਮ ਕਰੋ, ਅੱਜ ਮੁਲਕ ਬਚਿਆ ਹੋਇਆ ਤਾਂ ਵੀ ਸਿੱਖਾਂ ਕਰਕੇ ਆ।
ਜੀ।
ਸਰਹੱਦਾਂ ਦੇ ਉੱਤੇ, ਹੱਦਾਂ ਦੇ ਉੱਤੇ ਕੌਣ ਖੜਾ ਹੈ? ਕਿਸੇ ਸਿਆਸਤਦਾਨ ਦਾ ਪੁੱਤ ਖੜਾ ਹੈ ਜਾਂ ਕੋਈ ਇਹਨਾਂ ਜਨਸੰਘੀਆਂ ਦਾ ਬੱਚਾ ਖੜਾ ਹੈ?
ਹੂੰ
ਸਾਡੇ ਪੰਜਾਬੀਆਂ ਦੇ ਸਰਦਾਰਾਂ ਦੇ ਪੁੱਤ ਖੜੇ ਆ।
ਪਰ ਬਰਾੜ ਸਾਹਿਬ, ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕੀਤੀ ਹੈ, ਉਹਨਾਂ ਨੇ ਸਾਰਾ ਪਰਿਵਾਰ ਆ ਜਿਹੜਾ ਇਸ ਦੇਸ਼ ਦੇ ਲਈ ਵਾਰ ਦਿੱਤਾ ਔਰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਦਿੱਲੀ ਚਾਂਦਨੀ ਚੌਕ ਦੇ ਵਿੱਚ ਇਹਨਾਂ ਦੀਆਂ ਧੀਆਂ ਭੈਣਾਂ ਦੇ ਲਈ ਜਿਹੜਾ ਆਪਣਾ ਸਿਰ ਕਲਮ ਕਰਾਇਆ। ਪਰ ਆ ਜਿਹੜੇ ਸਿੱਖਾਂ ਦੇ ਕਕਾਰ ਆ, ਚਾਹੇ ਉਹ ਸ਼੍ਰੀ ਸਾਹਿਬ ਦੀ ਗੱਲ ਹੋਵੇ, ਪੱਗ ਦੀ ਗੱਲ ਹੋਵੇ, ਕੜੇ ਦੀ ਗੱਲ ਹੋਵੇ, ਫਿਰ ਉਹ ਚੁੱਭਦੇ ਕਿਉਂ ਆ?
ਇੱਥੇ ਇੱਥੇ ਹੀ ਤਾਂ ਮਸਲਾ ਹੈ, ਰੌਲਾ ਤਾਂ ਇਹੀ ਹੈ ਵੀ ਤੁਹਾਨੂੰ ਬਚਾਉਣ ਦੀ ਖਾਤਰ ਤਾਂ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਆਪਣਾ ਬਲੀਦਾਨ ਦਿੱਤਾ, ਤੁਹਾਨੂੰ ਕਿਉਂ ਚੁੱਭ ਰਹੇ ਆ?
ਹੂੰ
ਕਿਉਂਕਿ ਇਹ ਇੱਕ ਮਾਨਸਿਕਤਾ ਕੁਝ ਚੰਦ ਲੋਕਾਂ ਦੀ ਆ, ਆਮ ਲੋਕ ਨਹੀਂ ਚਾਹੁੰਦੇ।
ਹੂੰ
ਇਹ ਉਹ ਆਰਐਸਐਸ ਤੇ ਭਾਜਪਾ ਦੇ ਜਿਹੜੇ ਉਹ ਕਾਰਕੁਨ ਆ ਜਿਨ੍ਹਾਂ ਦੀ ਇੱਕ ਗੰਦੀ ਪੜ੍ਹਾਈ ਪੜ੍ਹੀ ਹੋਈ ਆ ਕਿ ਇਹ ਮੁਲਕ ਹਿੰਦੂਆਂ ਦਾ ਹੈ।
ਹੂੰ
ਪੰਜਾਬ 'ਚ ਅਸੀਂ ਬੈਠੇ ਆ, ਸਾਨੂੰ ਇੱਥੇ ਕਿਸੇ ਨੂੰ ਮਸਲਾ ਹੀ ਨਹੀਂ ਹਿੰਦੂ ਸਿੱਖ ਮੁਸਲਮਾਨ ਦਾ।
ਜੀ।
ਅਸੀਂ ਸਾਰੇ ਬੜੇ ਪਿਆਰ ਨਾਲ ਰਹਿੰਦੇ ਹਾਂ, ਨਾ ਅਸੀਂ ਕਿਸੇ ਨੂੰ ਨਫ਼ਰਤ ਕਰਦੇ, ਕਿਉਂਕਿ ਇਸ ਧਰਤੀ ਦਾ ਜਿਹੜਾ ਸੁਨੇਹਾ ਹੈ ਨਾ, ਗੁਰੂ ਸਾਹਿਬ ਨੇ ਸਭੇ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਦਿਸੇ ਬਾਹਰਾ ਜੀਉ ਦਾ ਸੁਨੇਹਾ ਹੈ।
ਹੂੰ
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਇੱਕ ਪਿਤਾ ਇੱਕ ਕੇ ਹਮ ਬਾਰਿਕ।
ਜੀ।
ਅਸੀਂ ਉਸ ਗੱਲ ਤੇ ਪਹਿਰਾ ਦੇਣ ਵਾਲੇ ਲੋਕ ਹਾਂ। ਮੈਂ ਤਾਂ ਆਪਦੀ ਗੱਲ ਕਰਦਾ, ਜੇ ਸਿੱਖਾਂ ਦੇ ਵਿੱਚ ਵੀ ਕੋਈ ਕੱਟੜ ਹੈ ਨਾ, ਤਾਂ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਸਾਡੇ ਚ ਕੱਟੜਤਾ ਦਾ ਸਾਡੀ ਖਤਮ ਕੀਤੀ ਹੈ ਗੁਰੂ ਸਾਹਿਬ ਨੇ। ਸਾਨੂੰ ਇਨਸਾਨ ਬਣਨ ਦਾ ਇੱਕ ਸੁਨੇਹਾ ਦਿੱਤਾ ਕਿ ਚੰਗੇ ਇਨਸਾਨ ਬਣ ਕੇ ਇਸ ਲੋਕਾਈ ਦੀ ਸੇਵਾ ਕਰੀਏ।
ਹੂੰ
ਤਾਂ ਮੈਂ ਉਹ ਰਿਕਾਰਡ ਕੱਢ ਕੱਢ ਤੁਹਾਨੂੰ ਦਿਖਾ ਰਿਹਾ ਵੀ ਇਹਨਾਂ ਨੇ ਸਮੇਂ-ਸਮੇਂ ਤੇ ਸਮੇਂ-ਸਮੇਂ ਤੇ ਇਹਨਾਂ ਨੇ ਜ਼ਹਿਰ ਸਿੱਟੀ ਆ ਆਰਐਸਐਸ ਨੇ।
ਹੂੰ
ਅੱਜ ਤੁਸੀਂ ਕਹੀ ਜਾਂਦੇ ਹੋ ਵੀ ਜਿਹੜਾ ਨੌਵੇਂ ਪਾਤਸ਼ਾਹ ਨੇ ਬਲੀਦਾਨ ਦਿੱਤਾ ਉਹ ਸੁਨੇਹਾ ਸੀ ਇੱਕ।
ਹੂੰ ਜੀ,
ਉਹ ਵੀ ਇੱਕ ਪੰਡਤ ਜੀ ਆਏ ਸੀ ਕਿਰਪਾ ਰਾਮ ਜੀ, ਇਕੱਠੇ ਹੋ ਕੇ ਕਿ ਗੁਰੂ ਸਾਹਿਬ ਸਾਡੇ ਤਾਂ ਜਨੇਊ ਨੂੰ ਖਤਰਾ ਹੈ ਤੇ ਉਹ ਤੁਹਾਡਾ ਤੁਹਾਡਾ ਧਾਰਮਿਕ ਜਿਹੜਾ ਚਿੰਨ੍ਹ ਆ ਜਨੇਊ, ਉਹਨੂੰ ਬਚਾਉਣ ਲਈ ਸਾਡੇ ਗੁਰੂ ਸਾਹਿਬ ਬਲੀਦਾਨ ਦਿੰਦੇ ਆ, ਤੇ ਤੁਸੀਂ ਸਾਡੇ ਧਾਰਮਿਕ ਚਿੰਨ੍ਹਾਂ ਦੇ ਉੱਤੇ ਇਸ ਤਰ੍ਹਾਂ ਨਿਸ਼ਾਨੇ ਲਾਉਂਦੇ ਹੋ।
ਜੀ,
ਤੁਸੀਂ ਇਸ ਭੈੜੀ ਨਜ਼ਰ ਨਾਲ ਉਹਨਾਂ ਨੂੰ ਵੇਖਦੇ ਹੋ। ਬਗਾਨੇ ਮੁਲਕ ਚਲੇ ਜਾਓ ਤੁਸੀਂ, ਪਾਕਿਸਤਾਨ ਨੂੰ ਹਰੇਕ ਗੱਲ ਦੇ ਵਿੱਚ ਪਾਕਿਸਤਾਨ ਨੂੰ ਭੰਡਦੇ ਹੋ।
ਹੂੰ
ਪਾਕਿਸਤਾਨ ਪਾਕਿਸਤਾਨ ਚਲੇ ਜਾਈਏ, ਉੱਥੇ ਕੋਈ ਪਾਬੰਦੀ ਨਹੀਂ ਕਿਸੇ ਬਾਹਰਲੇ ਮੁਲਕ ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਚਲੇ ਜਾਓ, ਕਿਤੇ ਨਹੀਂ ਪਾਬੰਦੀ।
ਐਲੀਗੇਸ਼ਨ ਲਾਏ ਜਾਂਦੇ ਆ ਪਾਕਿਸਤਾਨ ਤੇ। ਜੀ।
ਯੂਰਪ ਚਲੇ ਜਾਓ, ਕਿਤੇ ਨਹੀਂ ਪਾਬੰਦੀ।
ਹੂੰ
ਸਾਡੇ ਮੁਲਕ 'ਚ ਸਾਨੂੰ ਕਿਉਂ ਨੀਵਾਂ ਦਿਖਾਇਆ ਜਾਂਦਾ? ਜੇ ਸਾਡੇ ਨੌਜਵਾਨ ਉੱਠ ਕੇ ਗੱਲ ਕਰਦੇ ਆ ਵੱਖਰਾ ਰਾਜ ਸਾਡਾ ਦਿਓ, ਸਾਨੂੰ ਵੱਖਰਾ ਰਾਜ ਦਿਓ, ਵੱਖਰਾ ਸੂਬਾ ਦਿਓ, ਫਿਰ ਉਹ ਕਾਹਦੇ ਚੋਂ ਨਿਕਲਦੀ ਇਹ ਗੱਲ?
ਹੂੰ
ਇਹਨਾਂ ਚੀਜ਼ਾਂ ਚੋਂ ਨਿਕਲਦੀ ਉਹ ਗੱਲ। ਜਦੋਂ ਤੁਸੀਂ ਸਾਡੇ ਉੱਤੇ ਇਹ ਹਮਲੇ ਕਰਦੇ ਹੋ, ਸਾਡੇ ਧਾਰਮਿਕ ਚਿੰਨ੍ਹਾਂ ਤੇ ਹਮਲੇ ਕਰਦੇ, ਸਾਡੇ ਧਾਰਮਿਕ ਚਿੰਨ੍ਹ ਸਾਡੇ ਆਪ ਦੇ ਖਰੀਦੇ ਹੋਏ ਜਾਂ ਖੋਜੇ ਹੋਏ ਨਹੀਂ ਉਹ, ਉਹ ਸਾਨੂੰ ਪਾਤਸ਼ਾਹ ਨੇ ਖੋਜ ਕੇ ਦਿੱਤੇ ਆ, ਉਹ ਸਾਨੂੰ ਪਾਤਸ਼ਾਹ ਨੇ ਬਖਸ਼ੇ ਆ।
ਜੀ,
ਜੇ ਤੁਸੀਂ ਉਹਨਾਂ ਤੇ ਹਮਲੇ ਕਰੋਗੇ ਤੇ ਫਿਰ ਤੁਹਾਡਾ ਰਹਿਣਾ ਕੁਛ ਨਹੀਂ।